ਕਿਹੜੀ ਜਗ੍ਹਾ ਤੋਂ?
ਬਲਜੀਤ ਕੌਰ ਜੀ, ਪਿੰਡ ਗੁੜਥੜੀ ਜੀ।
ਕੀ ਪਿੰਡ ਗੁੜਤਰੀ। ਹਾਂਜੀ ਭੈਣ ਜੀ, ਇੱਕ ਪੰਜ ਜੂਸ ਦਿੱਤੇ ਸੀ, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀ?
ਹਾਂਜੀ। ਸੀ ਇੱਕ ਡਿਸਕ ਫਰਕ ਸੀ ਜੀ ਅਤੇ ਇੱਕ ਸਰਵਾਈਕਲ ਸੀ ਜੀ, ਇੱਕ ਪੇਟ ਦੇ ਸੀ ਅਤੇ ਇੱਕ ਲੀਵਰ ਦੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਲੀਵਰ ਵੀ ਤੁਹਾਡਾ ਫੈ ਲੀਵਰ ਵੀ ਫੈਟੀ ਸੀ ਤੁਹਾਡਾ, ਯੂਰਿਕ ਐਸਿਡ ਦੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ ਹਾਂਜੀ। ਨਾ ਜੀ।
ਠੀਕ ਆ।
ਹਾਂਜੀ।
ਇਹ ਪ੍ਰੋਬਲਮ ਆ ਭੈਣ ਜੀ ਕਿੰਨੇ ਟਾਈਮ ਤੋਂ ਸੀ ਤੁਹਾਨੂੰ?
ਇਹ ਸਾਲ ਤੋਂ ਜੀ।
ਇੱਕ ਸਾਲ ਤੋਂ ਪ੍ਰੋਬਲਮ ਆ ਸੀ ਤੁਹਾਨੂੰ।
ਹਾਂਜੀ ਹਾਂਜੀ।
ਇਹਦੀ ਕੋਈ ਤੁਸੀਂ ਮੈਡੀਸਨ ਵਗੈਰਾ ਖਾਧੀ ਦੀ ਕੋਈ ਅੰਗਰੇਜ਼ੀ?
ਹਾਂਜੀ, ਖਾਧੀ ਸੀ, ਕੋਈ ਫਰਕ ਨਹੀਂ ਪਿਆ ਜੀ।
ਇਹ ਕਿੱਥੋਂ ਕਿੱਥੋਂ ਖਾਧੀਆਂ ਦੀ ਮੈਡੀਸਨ?
ਇਹ ਜੀ ਮਾਨਸਾ ਤੋਂ ਵੀ ਖਾਧੀ ਸੀ, ਭੀਖੀ ਤੋਂ ਵੀ ਖਾਧੀ ਸੀ।
ਠੀਕ ਹੈ ਜੀ। ਇਹਦੇ ਨਾਲ ਕੋਈ ਫਰਕ ਨਹੀਂ ਪਿਆ ਮੈਡੀਸਨ ਖਾਣ ਨਾਲ?
ਨਾ ਜੀ, ਕੋਈ ਫਰਕ ਨਹੀਂ ਪਿਆ ਜੀ ਇਹ।
ਇਹ ਕੋਈ ਕੰਮਕਾਰ ਕਰਨ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਸੀ ਤੁਹਾਨੂੰ?
ਹਾਂਜੀ, ਆਉਂਦੀ ਸੀ ਵੀ ਲੱਤਾਂ ਵੀ ਦੁਖਦੀਆਂ ਸੀਗੀਆਂ, ਫਿਰ ਐਂ ਹੋ ਜਾਂਦਾ ਵੀ ਸਰੀਰ ਵੀ ਡਿੱਗੂ ਡਿੱਗੂ ਹੋ ਰਿਹਾ ਸੀ ਜੀ, ਵੀ ਪਈ ਆ।
ਅੱਛਾ, ਸਾਰਾ ਦਿਨ ਥਕਾਵਟ ਥਕਾਵਟ ਹੀ ਰਹਿੰਦੀ ਸੀ।
ਹਾਂਜੀ ਹਾਂਜੀ ਹਾਂ, ਵੀ ਬੇਗਰ ਮੰਜੇ 'ਤੇ ਵੀ ਪਈ ਜੀ।
ਜਿਵੇਂ ਤੁਸੀਂ ਆਪਣਾ ਪੰਜ ਜੂਸ ਵਰਤੇ, Body Sarvice ਵਰਤਿਆ, ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ?
ਹਾਂਜੀ, ਉਹਦੇ ਨਾਲ ਇਹਦੇ ਨਾਲ ਬਹੁਤ ਫਰਕ ਪਿਆ ਜੀ।
ਇਹਦੇ ਨਾਲ ਫਰਕ ਪਿਆ।
ਹਾਂਜੀ।
ਕਿਵੇਂ ਟੈਸਟਾਂ 'ਚ ਵੀ ਤੁਹਾਡਾ ਓਕੇ ਆਇਆ ਜੀ?
ਹਾਂਜੀ, ਜਮਾਂ ਠੀਕ ਹੈ ਜੀ।
ਅਤੇ ਕਿੰਨਾ ਟਾਈਮ ਹੋ ਗਿਆ ਹੁਣ ਤੁਹਾਨੂੰ ਯੂਜ਼ ਕਰਿਆ ਨੂੰ?
ਇਹ ਜੀ ਮਹੀਨਾ ਹੋ ਗਿਆ ਜੀ।
ਉਸ ਤੋਂ ਬਾਅਦ ਕੋਈ ਪ੍ਰੋਬਲਮ ਤੁਹਾਨੂੰ?
ਨਾ ਜੀ, ਜਮਾਂ।
ਅੱਜ ਬਿਲਕੁਲ ਠੀਕ ਹੋ?
ਹਾਂਜੀ, ਜਮਾਂ ਓਕੇ ਜੀ।
ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ, ਜਿਹੜੇ ਪਰਿਵਾਰ ਆ ਅੱਜ ਸੋਚ ਰਹੇ ਨੇ?
ਅਸੀਂ ਕਹਿੰਦੇ ਹਾਂ ਜੀ ਵੀ ਠੀਕ ਹੋਣਾ ਚਾਹੀਦਾ ਵੀ ਦਵਾਈ ਲਓ, ਬਹੁਤ ਫਰਕ ਹੈ ਜੀ।
ਓਕੇ ਭੈਣ ਜੀ, thank you.
ਹਾਂਜੀ।